ਸਤਿਕਾਰਯੋਗ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ, ਗੱਜ ਵੱਜ ਕੇ ਜਵਾਬ ਆਵੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਦੋ ਤਿੰਨ ਗੱਲਾਂ ਕਹਿਣੀਆਂ। ਸਟੇਟ ਸੈਕਟਰੀ ਸਾਹਿਬ ਨੇ ਪਹਿਲਾਂ ਹੀ ਸੂਈ ਟਾਈਟ ਕੀਤੀ ਹੋਈ ਆ ਤੇ ਗੱਲਾਂ ਤਿੰਨ ਕੁ ਕਹਿਣੀਆਂ। ਪਹਿਲੀ ਗੱਲ ਤਾਂ ਦੇਸ਼ ਦੀ ਸੁਪਰੀਮ ਕੋਰਟ ਨੂੰ ਸੁਣਾਉਣੀ ਕਰਨੀ ਆ। ਸੁਪਰੀਮ ਕੋਰਟ ਕੇਂਦਰ ਸਰਕਾਰ ਦੀ ਵਕੀਲ ਬਣ ਕੇ ਪੱਖਪਾਤੀ ਰਵੱਈਏ ਤੇ ਆ। ਕੀ ਕਹਿ ਰਹੀ ਆ ਕਿ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਇਸ ਕਿਸਾਨ ਸੰਘਰਸ਼ ਲਈ ਔਰ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਦੀ ਸਾਰੀ ਜ਼ਿੰਮੇਵਾਰੀ ਉਹਨਾਂ ਦੇ ਨਾਲ ਦੇ ਸੰਗੀ ਸਾਥੀਆਂ ਤੇ ਸੁੱਟੀ ਜਾ ਰਹੀ ਆ। ਕੇਂਦਰ ਸਰਕਾਰ ਵੱਲ ਨੂੰ ਮੂੰਹ ਨਹੀਂ, ਤਾਂ ਕੀ ਇਹ ਫਿਰ ਸਵਾਲ ਨਹੀਂ ਖੜਾ ਹੁੰਦਾ ਕਿ ਇਸ ਦੇਸ਼ ਦੀ ਸਰਵਉੱਚ ਅਦਾਲਤ ਇਸ ਸਮੇਂ ਕੇਂਦਰ ਸਰਕਾਰ ਦੀ ਵਕੀਲ ਬਣ ਕੇ ਭੁਗਤ ਰਹੀ ਆ? ਅਸੀਂ ਅਪੀਲ ਕਰਦੇ ਹਾਂ ਉਸ ਨੂੰ ਕਿ ਇਹ ਰੁਖ ਛੱਡੇ ਔਰ ਆਉਣ ਵਾਲੇ ਦਿਨਾਂ 'ਚ ਕੇਂਦਰ ਸਰਕਾਰ ਨੂੰ ਸਿੱਧਾ ਨਿਰਦੇਸ਼ ਦੇਵੇ ਉਹ ਕਿ ਕਿਸਾਨ ਆਗੂ ਦੀ ਜਾਨ ਨੂੰ ਬਚਾਉਣ ਲਈ ਸੰਘਰਸ਼ੀਲ ਜਥੇਬੰਦੀਆਂ ਨਾਲ ਗੱਲਬਾਤ ਤੋਰੀ ਜਾਵੇ। ਅੱਜ ਦੀ ਮਹਾ ਪੰਚਾਇਤ ਇਸ ਗੱਲ 'ਚ ਹਾਂ ਦਾ ਨਾਰਾ ਮਾਰਨ ਲਈ ਔਰ ਸੁਪਰੀਮ ਕੋਰਟ ਨੂੰ ਸੁਣਾਉਣੀ ਕਰਨ ਲਈ ਆ। ਇਸ ਕਰਕੇ ਭਰਾਵੋ, ਇਹ ਅੱਜ ਇੱਥੋਂ ਵੀ ਸੁਣਾਉਣੀ ਹੈ ਤੇ ਅੱਗੇ ਨੌਂ ਤਰੀਕ ਨੂੰ ਮੋਗੇ ਤੋਂ ਵੀ ਸੁਣਾਵਾਂਗੇ। ਆਲ ਇੰਡੀਆ ਸੰਯੁਕਤ ਕਿਸਾਨ ਮੋਰਚੇ ਦੇ ਦੋ ਫੈਸਲੇ ਸੀ, ਅੱਗੇ ਜਿਹੜੇ ਫੈਸਲੇ ਹੋਣਗੇ ਉਹਨਾਂ ਤੇ ਵੀ ਅਮਲ ਹੈ ਜਿਹੜਾ ਕਰਾਂਗੇ। ਦੂਜੀ ਗੱਲ ਦੁਖਦਾਈ ਹੈ, ਸ਼ਾਇਦ ਇਸੇ ਕਰਕੇ ਕੇਂਦਰ ਸਰਕਾਰ ਨੇ ਘੇਸਲ ਵੱਟੀ ਹੋਈ ਆ। ਲੋਕਾਂ ਦੀ ਦਿਲੀ ਇੱਛਾ ਆ ਕਿ ਕਿਸਾਨ ਜਥੇਬੰਦੀਆਂ ਇੱਕ ਹੋਣ, ਕਿਉਂਕਿ ਦਿੱਲੀ ਮੋਰਚੇ ਦਾ ਸਬਕ ਹੈ ਮੋਦੀ ਦੀ ਫਾਸ਼ੀਵਾਦੀ ਮੁਹਿੰਮ ਨੂੰ ਔਰ ਕਾਰਪੋਰੇਟ ਦੇ ਏਜੰਡੇ ਨੂੰ ਜਿਹੜੀ ਚੁਣੌਤੀ ਸਾਡੇ ਇੱਕ ਪਲੇਟਫਾਰਮ ਨੇ ਦਿੱਤੀ ਸੀ, ਇਸ ਦੇਸ਼ ਦੇ ਲੋਕ ਉਸ ਨੂੰ ਬੜੀ ਆਸ ਦੀ ਕਿਰਨ ਨਾਲ ਦੇਖਦੇ ਨੇ, ਕਿਸਾਨ ਭਾਈਚਾਰਾ ਉਸ ਨੂੰ ਬੜੀ ਆਸ ਦੀ ਕਿਰਨ ਨਾਲ ਦੇਖਦਾ। ਮੈਂ ਉਸ ਛੇ ਮੈਂਬਰ ਕਮੇਟੀ ਦਾ ਮੈਂਬਰ ਹਾਂ ਜਿਨ੍ਹਾਂ ਨੇ ਏਕਤਾ ਲਈ ਕੋਸ਼ਿਸ਼ਾਂ ਕੀਤੀਆਂ। ਸਾਨੂੰ ਜਦੋਂ ਤੇਰਾਂ ਫਰਵਰੀ ਨੂੰ ਤੁਰੇ ਸੀ, ਉਸ ਤੋਂ ਬਾਅਦ ਵੀ ਸਾਡੀਆਂ ਕੋਸ਼ਿਸ਼ਾਂ ਰਹੀਆਂ ਔਰ ਹੁਣ ਜਦੋਂ ਪੰਧੇਰ ਹੋਣਾ ਨੇ ਚਿੱਠੀ ਲਿਖੀ ਹੈ ਤਾਂ ਅਸੀਂ ਪਟਿਆਲੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੋਹਾਂ ਫੋਰਮਾਂ ਨੂੰ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿਹੜਾ ਡੱਲੇਵਾਲ ਸਾਹਿਬ ਦਾ ਫੋਰਮ ਹੈ ਤੇ ਪੰਧੇਰ ਸਾਹਿਬ ਦਾ ਫੋਰਮ, ਦੋਹਾਂ ਨੂੰ ਬੁਲਾਇਆ। ਪਰ ਅਫਸੋਸ ਹੈ ਕਿ ਡੱਲੇਵਾਲ ਸਾਹਿਬ ਦਾ ਫੋਰਮ ਉਸ ਮੀਟਿੰਗ 'ਚ ਆਇਆ ਨਹੀਂ।
ਔਰ ਅਸੀਂ ਇਹ ਸਭ ਦੇ ਬਾਵਜੂਦ ਬੰਧੇਜ ਰੱਖਿਆ ਹੋਇਆ ਕਿ ਗੱਲ ਨੇੜੇ ਲੱਗਣ ਦੀ ਬਜਾਏ ਦੂਰ ਨਾ ਚਲੀ ਜਾਵੇ। ਇਸੇ ਕਰਕੇ ਹਾਂ ਦੇ ਨਾਰੇ ਵਜੋਂ ਦੋ ਮਹਾ ਪੰਚਾਇਤਾਂ ਦਾ ਐਲਾਨ ਕੀਤਾ ਸੀ, ਪਰ ਸਾਡੇ ਉਹਨਾਂ ਸਾਥੀਆਂ ਨੇ ਅੱਜ ਪੈਰਲਲ ਪ੍ਰੋਗਰਾਮ ਰੱਖ ਕੇ ਆਪਣਾ ਉਹ ਵਾਅਦਾ ਤੋੜਿਆ ਜਿਹੜਾ ਵਾਅਦਾ ਉਹਨਾਂ ਨੇ ਸਾਡੇ ਨਾਲ ਮੀਟਿੰਗ 'ਚ ਸਾਡੇ ਤੋਂ ਲਿੱਤਾ ਸੀ ਵੀ ਸਾਡੇ ਪੈਰਲਲ ਕੋਈ ਪ੍ਰੋਗਰਾਮ ਨਾ ਰੱਖਿਓ। ਅਸੀਂ ਆਪਣਾ ਵਾਅਦਾ ਨਿਭਾਇਆ, ਅੱਗੇ ਤੋਂ ਵੀ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਅਸੀਂ ਆਪਣੇ ਉਹਨਾਂ ਸਾਥੀਆਂ ਨੂੰ ਕਹਿਣਾ ਚਾਹੁੰਦੇ ਆ ਕਿ ਲੜਨ ਵਾਲੀਆਂ ਧਿਰਾਂ 'ਚ ਗਾਲਾਂ ਕੱਢ ਕੇ, ਇੱਕ ਦੂਜੇ ਨੂੰ ਨਿੰਦ ਕੇ, ਭੰਡ ਕੇ ਨਹੀਂ ਚੀਜ਼ਾਂ ਸਿਰੇ ਲੱਗਦੀਆਂ ਹੁੰਦੀਆਂ। ਨੇੜੇ ਆਉਣ ਦੀ ਕੋਸ਼ਿਸ਼ ਕਰੀਏ ਔਰ ਆਪਣੇ ਮਤਭੇਦ ਨੇ ਜਿਹੜੇ ਹੱਲ ਕਰਨ ਵਾਲੇ ਪਾਸੇ ਤੁਰੀਏ, ਅਸੂਲ ਤੇ ਪਹਿਰਾ ਦਈਏ। ਅਸੀਂ ਅਸੂਲੀ ਏਕਤਾ ਲਈ ਹਮੇਸ਼ਾ ਦਰਵਾਜ਼ੇ ਖੁੱਲੇ ਰੱਖੇ ਨੇ। ਸਾਡਾ ਜਾਇਜ਼ਾ ਕਿ ਐਮਐਸਪੀ ਦਾ ਮੁੱਦਾ ਆਕਾਰ, ਵਿਉਂਤਬੰਦੀ ਤੇ ਤਿਆਰੀ ਪੱਖੋਂ ਕੁਝ ਹੋਰ ਮੰਗ ਕਰਦਾ ਆ, ਵੱਧ ਤਿਆਰੀ ਮੰਗ ਕਰਦਾ ਆ, ਉਹਨਾਂ ਜਾਇਜ਼ਾ ਇਹ ਨਹੀਂ। ਤਾਂ ਹੁਣ ਇਸ ਦੋਹਾਂ ਜਾਇਜ਼ਿਆਂ ਦੇ ਫਰਕ 'ਚ, ਅਨੁਮਾਨਾਂ ਦੇ ਫਰਕ ਦੇ ਵਿੱਚ ਚੀਜ਼ਾਂ ਕਿਵੇਂ ਨੇੜੇ ਲੱਗ ਸਕਦੀਆਂ, ਇਹ ਤਾਂ ਸੰਵਾਦ ਰਾਹੀਂ ਆਪਸ 'ਚ ਬੈਠ ਕੇ ਹੀ ਹੱਲ ਹੋ ਸਕਦਾ। ਤੇ ਡੱਲੇਵਾਲ ਸਾਹਿਬ ਦਾ ਫੋਰਮ 'ਚ ਹੀ ਨਹੀਂ ਆਊਗਾ, ਗੱਲ ਨੇੜੇ ਕਿਵੇਂ ਲੱਗੂਗੀ? ਪਰ ਇਸ ਸਭ ਦੇ ਬਾਵਜੂਦ ਅਸੀਂ ਆਪਣੇ ਬਾਹਦ ਆਗੂ ਦੀ ਜਾਨ ਬਚਾਉਣ ਲਈ ਸਭ ਤੱਕ ਗਏ ਆ। ਦੇਸ਼ ਦੇ ਰਾਸ਼ਟਰਪਤੀ ਤੋਂ ਦਫ਼ਤਰ 'ਚ ਚਿੱਠੀ ਭੇਜੀ ਹੈ ਕਿ ਟਾਈਮ ਦਿਓ, ਕਿਉਂਕਿ ਸੁਪਰੀਮ ਕੋਰਟ ਨਿਰਦੇਸ਼ ਨਹੀਂ ਦੇ ਰਹੀ ਕੇਂਦਰ ਸਰਕਾਰ ਨੂੰ। ਸੁਪਰੀਮ ਕੋਰਟ ਨਰਮ ਸੁਰ 'ਚ ਕਹਿ ਰਹੀ ਹੈ ਗੱਲਬਾਤ ਕਰੋ। ਕੇਂਦਰ ਕੇਸਲ ਮਾਰ ਕੇ ਬੈਠਾ, ਹਰਿਆਣੇ ਦੀ ਗਵਰਨਮੈਂਟ ਸੁਣ ਨਹੀਂ ਰਹੀ, ਪੰਜਾਬ ਸਰਕਾਰ ਵੀ ਆਪਣੀ ਜ਼ਿੰਮੇਵਾਰੀ ਉਸ ਤਰ੍ਹਾਂ ਨਹੀਂ ਨਿਭਾ ਰਹੀ। ਤਾਂ ਕਿਹੜਾ ਬੰਦਾ ਆ ਜਿਸ ਕੋਲੇ ਫਿਰ ਜਨਤਾ ਦੀ ਲਹਿਰ ਹੈ ਜਿਹੜੀ ਪਹੁੰਚ ਕਰੇ? ਇਸ ਦੇਸ਼ ਰਾਸ਼ਟਰਪਤੀ ਸਭ ਤੋਂ ਵੱਡੀ ਪਦਵੀ ਤੇ ਆ, ਰਾਸ਼ਟਰਪਤੀ ਨਿਰਦੇਸ਼ ਕਰ ਸਕਦਾ, ਔਰ ਅਸੀਂ ਰਾਸ਼ਟਰਪਤੀ ਤੱਕ ਪਹੁੰਚ ਕੀਤੀ ਆ, ਪਰ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਇਹ ਸੁਣਵਾਈ ਨਾ ਹੋਣ ਕਰਕੇ ਜਨਤਾ ਹੈ ਜਿਹੜੀ, ਜਨਤਾ ਦੀ ਲਹਿਰ ਹੈ, ਇਹ ਜਿਹੜੀ ਚੀਜ਼ ਨੂੰ ਅੱਗੇ ਲਿਆ ਸਕਦੀ ਹੈ। ਔਰ ਜਿਹੜਾ ਕੌਮੀ ਜਿਹੜਾ ਮੰਡੀਕਰਨ ਤੇ ਖੇਤੀ ਮੰਡੀਕਰਨ ਤੇ ਜਿਹੜਾ ਨਵਾਂ ਖਰੜਾ, ਇਸ ਖਰੜੇ ਦੇ ਖਿਲਾਫ ਔਰ ਬਾਕੀ ਮੰਗਾਂ ਦੇ ਖਿਲਾਫ ਬਹੁਤ ਵਿਸ਼ਾਲ ਏਕਤਾ, ਵਿਆਪਕ ਏਕਤਾ, ਕਿਸਾਨਾਂ ਤੋਂ ਬਾਹਰ ਇਸ ਦੇਸ਼ ਦੇ ਆਮ ਲੋਕਾਂ ਨਾਲ, ਉਹਨਾਂ ਦੀਆਂ ਜਥੇਬੰਦੀਆਂ ਨਾਲ ਹੋਰ ਵੀ ਵੱਡੀ ਏਕਤਾ ਸਾਨੂੰ ਬਣਾ ਕੇ ਹੀ ਸੰਘਰਸ਼ ਅੱਗੇ ਵਧਾਉਣਾ ਪਊਗਾ। ਇਸ ਸਮਝਦਾਰੀ ਨਾਲ ਜੇ ਕਦਮ ਅੱਗੇ ਪੁੱਟਦੇ ਚੱਲੀਏ ਤਾਂ ਲਾਜ਼ਮੀ ਤੌਰ ਤੇ ਦੇਸ਼ ਦੀ ਲੋਕ ਲਹਿਰ ਸਫਲਤਾ ਦੇ ਕਦਮ ਚੁੰਮੂਗੀ। ਔਰ ਅਸੀਂ ਇੱਕ ਵਾਰੀ ਫੇਰ ਅੱਜ ਇੱਥੋਂ ਡੱਲੇਵਾਲ ਸਾਹਿਬ ਦੀ ਤੰਦਰੁਸਤੀ ਦੀ, ਸਿਹਤਯਾਬੀ ਦੀ ਕਾਮਨਾ ਕਰਦੇ ਹੋਏ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਆਪਣੀ ਏਕਤਾ ਬਰਕਰਾਰ ਰੱਖੀਏ ਔਰ ਕਿਸਾਨ ਲਹਿਰ ਨੂੰ ਖੰਡਾਉਣ ਦੀਆਂ ਸਰਕਾਰ ਦੀਆਂ ਕੋਸ਼ਿਸ਼ਾਂ ਨੂੰ ਫੇਲ ਕਰ ਦਈਏ।